ਵਰਲਡ ਵਾਰ ਆਉਣ ਵਾਲੀ ਹੈ?
ਬਿਲਕੁਲ ਆਉਣ ਵਾਲੀ।
ਦੁਨੀਆ ਤਬਾ'ਹ ਹੋਣ ਵਾਲੀ ਹੈ?
ਬਿਲਕੁਲ ਹੋਣ ਵਾਲੀ ਹੈ। ਤਬਾਹ ਹੋਈ ਵੀ ਹੋਈ ਹੈ, ਹੋ ਜਾਣੀ ਹੈ। ਠੀਕ ਹੈ।
ਫਿਰ ਦੁਨੀਆ ਹੀ ਤਬਾਹ ਹੋ ਜਾਣੀ ਹੈ, ਤੁਸੀਂ ਰੱਬ ਦੇ ਨਾਮ ਨਾਲ ਜੋੜ ਰਹੇ ਹੋ।
ਦੇਖੋ, ਮੈਂ ਦੱਸਦਾ, ਜਿਹੜੀ ਹੁਣ ਤੁਸੀਂ ਕੋਈ ਵੀ ਕੰਮ ਕਰਦੇ ਆ, ਤੁਹਾਨੂੰ ਪਤਾ ਵੀ ਜਦੋਂ ਆਪਣੇ ਕੋਈ ਅਨਾਉਂਸਮੈਂਟ ਕਰਦੇ ਆ ਵੀ ਭਾਈ ਬਾਹਰਲੇ ਦੇਸ਼ਾਂ 'ਚ ਕੀ ਹੁੰਦਾ, ਜਦੋਂ ਕਹਿੰਦੇ ਵੀ ਖੰਡ ਦੀ ਆ ਬੋਰੀਆਂ ਘੱਟ ਰਹਿ ਗਈਆਂ ਭਾਈ, ਆਪਣੇ ਕੋਲ ਸਟਾਕ ਘੱਟ ਰਹਿ ਗਿਆ ਹੈ, ਤੇ ਲੋਕੀ ਕਹਿੰਦੇ ਖੰਡ ਖਾਣੀ ਛੱਡ ਦਿੰਦੇ ਆ, ਸਟਾਕ ਵੱਧ ਜਾਂਦਾ ਆਪਣੇ ਆਪ, ਫਿਰ ਪੂਰਤੀ ਆਉਣ ਲੱਗ ਜਾਂਦੀ ਹੈ, ਹਨਾ, ਖਾਣੀ ਛੱਡਤੀ। ਪਰ ਆਪਣੇ ਉਲਟ ਕੀ ਹੁੰਦਾ, ਜੇ ਕਹਿ ਦਈਏ ਵੀ ਸਟਾਕ ਖਤਮ ਹੋਣ ਵਾਲਾ, ਲੋਕੀ ਕਰਦੇ ਆ, ਭਰਨ ਲੱਗ ਜਾਂਦੇ ਆ।
ਲੋਕੀ ਭਰਨ ਲੱਗ ਜਾਂਦੇ ਨੇ।
ਜਿਹੜਾ 10 ਦਿਨਾਂ ਮਗਰੋਂ ਖਤਮ ਹੋਣਾ, ਉਹ ਹੁਣੇ ਹੋ ਜਾਂਦਾ ਹਨਾ।
ਹੁਣੇ ਹੁਣੇ ਆ ਜਾਣਾ।
ਸੋ ਇਸ ਕਰਕੇ ਜੇ ਦੁਨੀਆ ਖਤਮ ਹੋਣ ਵਾਲੀ ਹੈ ਨਾ, ਤੇ ਲੋਕਾਂ ਨੂੰ ਉਹਨਾਂ ਦੀ ਆਦਤ ਦੇ ਮੁਤਾਬਕ ਉਹਨਾਂ ਨੂੰ ਦੱਸਣਾ ਪੈਣਾ, ਭਾਈ ਜਿੰਨੇ ਸਵਾਸ ਰਹਿੰਦੇ ਉਹ ਤਾਂ ਨਾਮ ਜਪ ਲਓ। ਹੁਣ ਜਿਹੜਾ ਟਾਈਮ ਰਹਿ ਗਿਆ, ਜਿਹੜਾ ਪਿਛਲਾ ਬੀਤਣਾ ਸੀ ਉਹ ਤਾਂ ਉਹ ਬੀਤ ਗਿਆ, ਜੋ ਰਹਿੰਦੇ ਉਹਦੇ ਤਾਂ ਵੈਲਿਊ ਪਾ ਲਓ, ਉਹ ਸਵਾਸ ਤਾਂ ਆਪਣੇ ਮੌਕੇ ਸੰਭਾਲ ਲਓ, ਹਨਾ। ਜਿੰਨੀ ਵਾਰ ਜਿੰਨੇ ਭਾਵੇਂ 10, 20, 100, ਲੱਖ ਜਿੰਨਾ ਸਵਾਸ ਰਹਿੰਦਾ, ਉਹ ਤਾਂ ਰੱਬ ਦਾ ਨਾਮ ਲੈ ਲਓ, ਠੀਕ ਹੈ।
ਪਰ ਗੱਲ ਤਾਂ ਇਹ ਕਹੀ ਜਾਂਦੀ ਹੈ ਵੀ ਹਜੇ ਤਾਂ ਕਲਯੁੱਗ ਦੀ ਸ਼ੁਰੂਆਤ ਹੋਈ ਹੈ, ਹਜੇ ਤਾਂ ਕੋਈ ਕਹਿੰਦਾ ਤਬਾਹ ਹੋਣ ਵਾਲੀ ਹੈ, ਕੋਈ ਕਹਿੰਦਾ ਦੁਨੀਆ।
ਦੇਖੋ, ਕਲਯੁੱਗ ਔਰ ਸਤਯੁਗ ਦੋਨੋਂ ਹੀ ਪੈਰਲਲ ਚੱਲਦੇ ਆ, ਸੱਚ ਔਰ ਝੂਠ ਦੋਨੋਂ ਪੈਰਲਲ ਚੱਲਦੇ ਆ। ਹਰ ਇਨਸਾਨ ਦੇ ਅੰਦਰ ਸੱਚ ਔਰ ਝੂਠ ਤੇ ਸ਼ੈਤਾਨ ਔਰ ਪਰਮਾਤਮਾ ਦੀ ਆਦਤਾਂ ਸੇਮ ਰਹਿੰਦੀਆਂ ਨੇ। ਇੱਕੋ ਸਭ ਕੁਝ ਹੈਗਾ, ਸਮਝਾਉਣ ਦਾ ਤਰੀਕਾ ਬਸ।
ਕਲਯੁੱਗ ਸਤਯੁੱਗ ਕੁਛ ਨਹੀਂ ਹੈ।
ਧਰਮੀ ਬੰਦਿਆਂ ਨੇ ਆਪਣੇ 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 ਸਮੇਂ ਦੇ ਮੁਤਾਬਕ ਸਮਝਾਉਣ ਦਾ ਤਰੀਕਾ ਅਪਣਾਇਆ। ਹੁਣ ਦੱਸੋ, ਮਹਾਭਾਰਤ ਦੇ ਟਾਈਮ ਜਿਹੜਾ ਯੁੱਗ ਸੀ, ਠੀਕ ਹੈ, ਹੁਣ ਉਸ ਵਕਤ ਜਦੋਂ ਦ੍ਰੋਪਦੀ ਦਾ ਚੀਰ ਹਰਨ ਕੀਤਾ ਜਾ ਰਿਹਾ ਸੀ, ਪੰਚਾਲੀ ਕਹਿੰਦੇ ਸੀ ਨਾ ਉਹਨੂੰ, ਪੰਜਾਂ ਪਾਂਡਵਾਂ ਦੀ, ਹਨਾ, ਉਹ ਚੀਰ ਹਰਨ ਕੀਤਾ ਜਾ ਰਿਹਾ ਸੀ, ਉਹ ਕੋਈ ਸਤਯੁਗ ਦੇ ਜਾਂ ਦੁਆਪਰ ਦੇ ਕਾਰੇ ਸੀ?
ਮਾਂ ਪੰਜਾਂ ਦੁਆਪਰ ਦਾ।
ਹਨਾ, ਨਹੀਂ ਨਾ, ਉਹ ਕਾਰਾ ਕਿਹੜਾ ਸੀ? ਕਲਯੁਗ ਦਾ ਸੀ ਨਾ। ਯਾਨੀ ਕਲਯੁਗੀ ਜਿਹੜਾ ਆ ਉਹ ਬੁੱਧੀ ਤੇ ਡਿਪੈਂਡਡ ਆ। ਜਿਸ ਵਕਤ ਤੁਸੀਂ ਉਸ ਪਰਮਾਤਮਾ ਤੋਂ ਹਟ ਕੇ ਕੋਈ ਗਲਤ ਕਾਰਜ ਕਰ ਰਹੇ ਹੋ, ਕਲਯੁਗ ਆ। ਠੀਕ ਹੈ। ਜਿਸ ਵਕਤ ਤੁਸੀਂ ਪਰਮਾਤਮਾ ਦੇ ਨਾਲ ਜੁੜ ਕੇ, ਉਹਦੇ ਨਾਲ ਜੁੜ ਕੇ ਉਹਦਾ ਗਿਆਨ ਲੈ ਰਹੇ ਹੋ, ਉਹ ਸਤਯੁਗ ਆ। ਠੀਕ ਹੈ। ਤੇ ਸਤ ਯੁੱਗ, ਸੱਚ ਦਾ ਯੁੱਗ, ਠੀਕ ਹੈ। ਜਦੋਂ ਹੁਣ ਆਹ ਗੱਲ ਆਪਣੀ ਚੱਲ ਰਹੀ ਹੈ, ਉਸ ਪਰਮਾਤਮਾ ਦੇ ਨਾਮ ਦੀ ਚੱਲ ਰਹੀ ਹੈ, ਸਤਯੁਗ ਆ। ਜੇ ਆਪਾਂ ਇਹੀ ਪਾਰਕਾਂ ਦੇ ਵਿੱਚ ਹੋਰ ਮੁੰਡੇ ਕੁੜੀਆਂ ਵੀ ਟਹਿਲ ਰਹੇ ਆ, ਉਹ ਕਲਯੁਗ ਆ। ਠੀਕ ਹੈ। ਕਲਯੁਗ ਇੱਕ ਬੁੱਧੀ ਦਾ ਤੁਹਾਡਾ ਸਤਰ ਹੈ, ਸੋਚਣ ਦਾ, ਚੇਤਨਾ ਦਾ। ਤੇ ਉਹ ਬੁੱਧੀ ਦੇ ਕਹਿੰਦੇ ਬੁੱਧੀ ਜਿਹੜੀ ਉਹ ਬਜ਼ੁਰਗ ਦੀ ਵੀ ਖਰਾਬ ਹੋ ਸਕਦੀ, ਬੱਚੇ ਦੀ ਵੀ ਖਰਾਬ ਹੋ ਸਕਦੀ ਹੈ। ਜੇ ਬੱਚਾ ਸ਼ਰਾਰਤ ਕਰ ਰਿਹਾ, ਤੁਸੀਂ ਕਹਿੰਦੇ ਸ਼ੈਤਾਨ ਆ, ਉਹਦੇ ਕਿਹੜੇ ਦੰਦ ਨਿਕਲ ਜਾਂਦੇ ਆ ਖਤਰਨਾਕ ਬਣ ਜਾਂਦਾ।
ਹੂੰ
ਜੇ ਉਹੀ ਬੱਚਾ ਸਾਊ ਪੁੱਤ ਬਣ ਕੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਦਾ, ਤੁਸੀਂ ਕਹਿੰਦੇ ਬੜਾ ਭਗਤ ਹੈ, ਸਾਧੂ ਬੰਦਾ, ਉਹਨੇ ਕਿਹੜਾ ਜੋਗੀਆਂ ਵਾਲੇ ਕੱਪੜੇ ਪਾ ਲਏ।
ਹੂੰ
ਬੁੱਧੀ ਦੇ ਆਪਣੇ ਆਪਣੇ ਚੇਤਨਾ ਦੇ ਸਤਰ ਹੈ, ਉਹ ਜਿਹੜਾ ਕਾਰਜ ਕਰ ਰਿਹਾ ਹੁੰਦਾ ਉਹਦੇ ਮੁਤਾਬਕ ਲੋਕੀ ਉਹਦੀ ਤੁਲਨਾ ਕਰਨ ਲੱਗ ਜਾਂਦੇ ਆ ਉਸ ਮੁਤਾਬਕ।
ਹੂੰ
ਹੁਣ ਕਲਯੁਗ ਜੇ ਕਹਿ ਦਈਏ ਵੀ ਕਲਯੁਗ ਹੀ ਆ, ਜਿੰਨਾ ਪਾਪ ਵਧਿਆ ਹੋਇਆ, ਜਿੰਨੇ ਹੁਣ ਇਹ ਨਾਸ਼ਵਾਨ ਧਰਤੀ ਆ, ਜਿਹਨੇ ਖਤਮ ਹੋਣਾ ਹੀ ਹੋਣਾ, ਕਿਉਂਕਿ ਜਿਹੜੀ ਚੀਜ਼ ਪ੍ਰਗਟ ਹੋ ਗਈ ਉਹਨੇ ਖਤਮ ਹੋਣਾ ਹੋਣਾ, ਉਹਦਾ ਅੰਤ ਤੈਅ ਹੈ।
ਹੂੰ ਖਤਮ ਹੋਣਾ।
ਤੇ ਜਿੰਨੇ ਹੁਣ ਪਰਮਾਣੂ ਹਥਿਆਰ ਬਣੇ ਉਹਨੇ ਭਾਜੀ ਵੱਜਣਾ ਹੀ ਆ, ਉਹ ਕਿਤੇ ਨਾ ਕਿਤੇ ਤਾਂ ਚੱਲ ਕੇ ਹਟਣਗੇ ਹੀ, ਠੀਕ ਹੈ, ਉਹ ਅੱਜ ਨਹੀਂ ਕੱਲ੍ਹ ਵੱਜਣਗੇ, ਠੀਕ ਹੈ ਨਾ।
ਹੂੰ ਹੂੰ
ਤੇ ਪਰ ਸਮਾਂ ਰਹਿੰਦਿਆਂ ਤੁਹਾਨੂੰ ਇੰਟਿਊਸ਼ਨ ਜੇ ਹੋ ਰਹੀ ਹੈ, ਤੁਹਾਨੂੰ ਪਤਾ ਆ ਬਈ ਆਹ ਲੜਾਈ ਲੱਗ ਕੇ ਹਟ ਰਹੀ ਹੈ, ਇੱਦਾਂ ਲੱਗ ਸਕਦੀ ਹੈ। ਆਹ ਪਹਿਲੀ ਲੜਾਈ ਤੁਸੀਂ ਵੀ ਦੇਖਿਆ ਹੋਣਾ ਇਸ ਚੀਜ਼ ਦਾ ਐਕਸਪੀਰੀਅੰਸ, ਅੱਗੇ ਵੀ ਲੜਾਈਆਂ ਹੋਈਆਂ, ਪਰ ਪਹਿਲੀ ਲੜਾਈ ਦੇਖਿਆ ਜਿਹ 'ਚ ਲੋਕਾਂ ਨੂੰ ਡਰ ਨਾਲੋਂ ਜ਼ਿਆਦਾ ਚਾਅ ਜ਼ਿਆਦਾ ਚੜ੍ਹਿਆ ਹੋਇਆ ਸੀ। ਇੱਧਰ ਵਾਲੇ ਵੀ ਕਹੇ ਉਹ ਬੰਬ ਸਾਡੇ ਡਿੱਗਿਆ ਸਾਡਾ ਆ, ਉੱਧਰ ਵਾਲੇ ਕਹੇ ਸਾਡਾ ਆ, ਹੈ ਨਾ, ਚੱਕ ਕੇ ਲੋਕੀ ਸਕ੍ਰੈਪ ਵਾਲੇ ਨੂੰ ਵੇਚਣ ਤੁਰੇ ਫਿਰਦੇ ਆ, ਹੈ ਨਾ।
ਹੂੰ
ਤੇ ਇੱਧਰ ਵਾਲੇ ਰੀਲਾਂ ਪਾਈ ਜਾਂਦੇ ਆ, ਉਹਨਾਂ ਦਾ ਬਲੈਕ ਆਊਟ ਕਰੋ, ਬਾਹਰ ਲੈ ਕੇ ਮੋਬਾਇਲ ਦੀਆਂ ਲਾਈਟਾਂ ਲੈ ਲੈ ਨਿਕਲੇ ਰੀਲਾਂ ਬਣਾ ਰਹੇ ਆ। ਇਹ ਲੋਕਾਂ ਦਾ ਬੌਧਿਕ ਸਤਰ ਜਿਹੜਾ
ਲੋਕੀ ਬਲੈਕ ਆਊਟ ਕੀਤਾ, ਲੋਕ ਕਿਹਾ ਬਲੈਕ ਆਊਟ ਕਰੋ, ਲੋਕੀ ਗੱਡੀਆਂ ਲੈ ਗਏ, ਗੱਡੀਆਂ ਦੀ ਲਾਈਟਾਂ ਹਾਈ ਬੀਮ ਦੇ ਕਰਕੇ ਜਾ ਰਹੇ ਨੇ।
ਹਾਈ ਬੀਮ ਤੇ ਕਰਕੇ ਜਾ ਰਿਹਾ ਨਾ, ਕਿਉਂਕਿ ਬੌਧਿਕਤਾ ਦਾ ਨਾ ਬੜਾ ਫਰਕ ਪੈ ਗਿਆ ਹੋਇਆ, ਸੋਚਣ ਦਾ ਜਿਹੜਾ ਨਜ਼ਰੀਆ।
ਹੂੰ
ਹੁਣ ਪੇਸ਼ੈਂਸ ਬਹੁਤ ਘੱਟ ਗਿਆ ਬੱਚਿਆਂ ਦੇ ਅੰਦਰ, ਕਿਉਂਕਿ ਆਪਾਂ ਉਹਨਾਂ ਨੂੰ ਰੱਬ ਦੇ ਨਾਮ ਨਾਲ ਨਹੀਂ ਜੋੜ ਰਹੇ, ਉਹਨਾਂ ਨੂੰ ਪਹਿਲਾਂ ਹੀ ਐਸੀ ਐਜੂਕੇਸ਼ਨ 'ਚ ਪਾ ਰਹੇ ਜਿਹਦੇ 'ਚ ਉਹਨਾਂ ਨੂੰ ਕ੍ਰਿਟਿਸਿਜ਼ਮ ਜ਼ਿਆਦਾ ਸਿਖਾਇਆ ਜਾ ਰਿਹਾ, ਠੀਕ ਹੈ। ਉਹ ਬੱਚਿਆਂ ਅੰਦਰ ਮੋਬਾਇਲ ਦੀ ਸਕਰੋਲਿੰਗ ਇੰਨੀ ਜ਼ਿਆਦਾ ਵੱਧ ਗਈ, 3-4 ਸੈਕਿੰਡ 10-15 ਸੈਕਿੰਡ ਤੋਂ ਬਾਅਦ 'ਚੋਂ ਉਹ ਸਕਰੋਲ ਕਰ ਦਿੰਦੇ, ਪੇਸ਼ੈਂਸ ਨਹੀਂ ਨਾ ਹੈਗਾ, ਜ਼ਿਆਦਾ ਲੰਬੀ ਵੀਡੀਓ ਨਹੀਂ ਦੇਖ ਪਾਉਂਦੇ।
ਹੂੰ
ਤੇ ਹੁਣ ਉਸੇ ਮੋਬਾਇਲ ਦੇ ਵਿੱਚ ਧਰਮੀ ਵੀਡੀਓਜ਼ ਵੀ ਨੇ, ਉਸੇ ਗਲਤ ਵੀਡੀਓ ਵੀ ਨੇ। ਹੁਣ ਬੌਧਿਕਤਾ ਦਾ, ਉਹਦੀ ਸੰਗਤ ਦਾ ਅਸਰ ਹੈ ਕਿ ਉਹ ਕਿਹੜੀ ਵੀਡੀਓ ਨੂੰ ਸਿਲੈਕਟ ਕਰਦਾ। ਹੁਣ ਉਹ ਜਿਹੜੇ ਸੰਗਤ 'ਚ ਰਹਿੰਦਾ ਉਹ ਉਸੇ ਤਰੀਕੇ ਦੀ ਵੀਡੀਓ ਦੇਖੂਗਾ, it means ਉਹਦੇ ਪਾਪ ਵਾਲੇ ਜਿਹੜੇ ਰਾਖਸ਼ ਗੁਣ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਕੰਟਰੋਲ 'ਚ ਨੇ। ਜੇ ਉਹ ਗੰਦੇ ਬੱਚਿਆਂ 'ਚ ਬੈਠਦਾ, ਗਲਤ ਸੋਚ ਵਾਲੇ ਬੱਚਿਆਂ 'ਚ ਬੈਠਦਾ, ਤਾਂ ਉਹਦਾ ਗਲਤ ਥੋਟ ਵਾਲੀਆਂ ਵੀਡੀਓਜ਼ ਜ਼ਿਆਦਾ ਦੇਖੂਗਾ, ਉਹਦਾ ਸਤਰ ਜ਼ਿਆਦਾ ਵਧੂਗਾ, ਉਹ ਰਾਖਸ਼ੀ ਗੁਣ ਉਹਦੇ 'ਚ ਜ਼ਿਆਦਾ ਆਉਣਗੇ। ਆਹੀ ਆ ਬਸ, ਸਮਝਾਉਣ ਦਾ ਤਰੀਕਾ ਵੱਖਰਾ ਆ। ਪਹਿਲੇ ਲੋਕਾਂ ਨੇ ਨਾ ਐਜੂਕੇਸ਼ਨ ਘੱਟ ਸੀ ਆਮ ਲੋਕਾਂ 'ਚ, ਤੇ ਉਹਨਾਂ ਨੇ ਚੰਗੀਆਂ ਚੀਜ਼ਾਂ ਨੂੰ ਉਹਨਾਂ ਦੇ ਦੇਵਤੇ ਬਣਾ ਕਰਕੇ, ਉਹਨਾਂ ਦਾ ਡਰ ਪੈਦਾ ਕਰਕੇ ਉਹਨਾਂ ਨੂੰ ਸੰਭਾਲਿਆ, ਠੀਕ ਹੈ।
ਹੂੰ
ਉਹਨਾਂ ਸਿਰ ਕਦੇ ਕੋਈ ਲੋਨ ਨਹੀਂ ਸੀ, ਕੋਈ ਕਰਜ਼ੇ ਨਹੀਂ ਸੀ, ਕੁਛ ਨਹੀਂ ਸੀ। ਅੱਜ ਇੰਨਾ ਗਿਆਨ ਸਭ ਕੁਛ ਹੋਣ ਦੇ ਬਾਵਜੂਦ, ਇੰਨੀਆਂ ਫੈਸਿਲਿਟੀਜ਼ ਹੋਣ ਦੇ ਬਾਵਜੂਦ, ਸਭ ਕੁਛ ਹੋਣ ਦੇ ਬਾਵਜੂਦ ਇੱਕ ਇੱਕ ਬੰਦਾ ਰਾਜਿਆਂ ਤੋਂ ਵਧੀਆ ਜ਼ਿੰਦਗੀ ਜੀ ਰਿਹਾ। ਪਹਿਲੇ ਰਾਜਿਆਂ ਕੋਲ ਏਸੀ ਕਿੱਥੇ ਸੀ? ਆਪਣੇ ਘਰੇ ਹੈਗੇ ਆ ਨਾ।
ਹੂੰ
ਪਹਿਲੇ ਰਾਜਿਆਂ ਕੋਲੇ ਗੱਡੀਆਂ ਕਿੱਥੇ ਸੀ? ਉਹ ਗੱਡੀਆਂ ਹੈਗੀਆਂ ਹੁਣ ਦੀਆਂ ਟੌਪ ਦੀਆਂ ਨਾ।
ਹੂੰ
ਜਾਣੀ ਕਿ ਆਪਾਂ ਉਹ ਲਾਈਫ ਨੂੰ ਅੱਗੇ ਦੇ ਅੱਗੇ ਡਿਵੈਲਪ ਤਾਂ ਕਰ ਰਹੇ ਹਾਂ, ਬਟ ਆਪਾਂ ਐਕਚੁਅਲ 'ਚ ਪਿੱਛੇ ਜਾ ਰਹੇ ਹਾਂ, ਆਪਣਾ ਲਿਵਿੰਗ ਸਟੈਂਡਰਡ ਲੋ ਕਰਦੇ ਜਾ ਰਹੇ ਹਾਂ, ਕਿਉਂਕਿ ਅਸੀਂ ਰੱਬ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਣੇ ਮੂਲ ਤੋਂ ਦੂਰ ਹੁੰਦੇ।
ਹੂੰ
ਜਦੋਂ ਤੁਸੀਂ ਆਪਣੇ ਮੂਲ ਤੋਂ ਤੇ ਆਪਣੇ ਸਹੀ ਪਾਣ ਤੋਂ, ਲਾਹਣ ਪਾਣ ਤੋਂ, ਖਾਣ ਪੀਣ ਤੋਂ, ਸਹੀ ਭੌਤਿਕਤਾ ਦੇ ਨੈਤਿਕ ਜੀਵਨ ਦੇ ਵਿੱਚ ਜੀਣ ਦੇ ਲਈ ਸਹੀ ਰੂਲਸ ਨੂੰ ਨਹੀਂ ਅਪਣਾਉਂਦੇ ਤੇ ਧਰਮ ਨੂੰ ਆਪਣੇ ਅੰਦਰ ਨਹੀਂ ਵਸਾਉਂਦੇ, ਰੀਅਲ ਧਰਮ ਨੂੰ, ਠੀਕ ਹੈ, ਜਿਹਦਾ ਕਿ ਕਿਸੇ ਨਾਲ ਕੋਈ ਝਗੜਾ ਨਹੀਂ ਆ, ਉਸ ਚੀਜ਼ ਨੂੰ ਅੰਦਰ ਨਹੀਂ ਵਸਾਉਂਦੇ, ਓਨੀ ਦੇਰ ਤੁਹਾਡੇ ਝਗੜੇ ਵੀ ਨੇ, ਤੁਹਾਡੇ ਸਾਰੇ ਵਾਦ ਵਿਵਾਦ ਵੀ ਨੇ, ਤੁਹਾਡਾ ਲੋਕਾਂ ਨਾਲ ਕਹਿ ਦਈਏ ਵੀ ਸਾਰਾ ਉਹ ਵੀ ਹੈ, ਕੰਟਰੋਵਰਸੀ ਵੀ ਚੱਲਦੀ ਰਹੇਗੀ ਸਾਰੀ।
ਰੱਬ ਕੀ ਹੈ?
ਰੱਬ ਪਿਆਰ ਹੈ, ਜਿਹੜਾ ਸਾਰਿਆਂ 'ਚ ਆ, ਸਾਰਿਆਂ 'ਚ ਵਸਦਾ, ਕਣ ਕਣ 'ਚ ਰਮਿਆ ਹੋਇਆ। ਉਹਨੂੰ ਜਿੱਧਰ ਦੇਖੋ ਉੱਧਰ ਦਿਸਦਾ। ਮੈਨੂੰ ਤੁਹਾਡੇ 'ਚ ਨਜ਼ਰ ਆਉਂਦਾ, ਭਾਜੀ ਨੂੰ ਨਜ਼ਰ ਆਉਂਦਾ, ਦਰਖਤਾਂ 'ਚ ਨਜ਼ਰ ਆਉਂਦਾ, ਸਾਰੇ ਪਾਸੇ ਨਜ਼ਰ ਆਉਂਦਾ। ਉਹਦੀ ਖੂਬਸੂਰਤੀ ਆ ਸਾਰੇ ਪਾਸੇ। ਉਹ ਆਪਣੀ ਕੁਦਰਤ ਬਣਾ ਕੇ ਆਪ ਉਹ 'ਚ ਵਸਿਆ ਹੋਇਆ, ਰਮਿਆ ਹੋਇਆ, ਕਣ ਕਣ 'ਚ। ਉਹ ਮੈਨੂੰ ਲਈ ਫਿਰਦਾ, ਸਵਾਸਾਂ 'ਚ ਪਤਾ ਲੱਗਦਾ। ਇੱਥੇ ਸੱਟ ਲੱਗ ਗਈ, ਉਹਨੇ ਭਰਤਾ ਆਪਣੇ ਆਪ, ਹੈ ਨਾ? ਏਜਿੰਗ ਪ੍ਰੋਸੈਸ ਮੇਰੀ ਪਿਛਲੇ ਮੈਂ ਕਿੰਨੇ ਇੱਕੋ ਹੀ ਸਰੀਰਕ ਢਾਂਚੇ ਦੇ ਵਿੱਚ ਤੁਸੀਂ ਬਚਪਨ ਦੀ ਫੋਟੋ ਆਪਣੀ ਦੇ ਤੁਹਾਡੇ ਨਾਲ ਹੁਣ ਦੀ ਕਵਰਜੋਤ ਨਾਲ ਮੈਚ ਹੀ ਨਹੀਂ ਕਰਨੀ, ਕਿਉਂਕਿ ਉਹ ਤਾਂ ਰਿਹਾ ਹੀ ਨਹੀਂ, ਉਹ ਤਾਂ ਖਤਮ ਹੋ ਗਿਆ। ਉਹ ageing process every day, every minute, every second cells dead cell ਹੁੰਦੇ ਜਾਂਦੇ ਆ ਤੁਹਾਡੇ, ਖਤਮ ਹੁੰਦੇ ਜਾਂਦੇ, ਨਵਾਂ ਬੰਦਾ ਬਣਦਾ ਜਾਂਦਾ, ਠੀਕ ਹੈ ਕਿ ਨਹੀਂ? ਤੇ ਉਹ ਜਿਵੇਂ ਬਣਦਾ ਜਾਂਦਾ, ਉਹਦੀ ਸ਼ਕਲ ਵੀ ਚੇਂਜ ਹੁੰਦੀ ਜਾਂਦੀ ਹੈ। ਬਜ਼ੁਰਗ ਹੋ ਕੇ ਤੁਸੀਂ ਬਿਲਕੁਲ ਡਿਫਰੈਂਟ, ਹੁਣ ਨਾਲ ਮੈਚ ਹੀ ਨਹੀਂ ਕਰਨੇ, ਹੈ ਨਾ? ਕਿਉਂਕਿ ਹੁਣ ਵਾਲਾ ਰਹਿਣਾ ਨਹੀਂ, ਉਹਨੇ ਖਤਮ ਹੋ ਜਾਣਾ। ਅਸੀਂ ਐਵਰੀ ਸੈਕਿੰਡ ਮਰ ਰਹੇ ਹਾਂ ਤੇ ਐਵਰੀ ਸੈਕਿੰਡ ਖਿਣ ਖਿਣ ਭੁੱਲਣ ਹਾਰ। ਆਪਾਂ ਖਿਣ ਖਿਣ ਆਪਣੇ ਸੋਚ ਦੇ ਮੁਤਾਬਕ ਮਨ ਬਚ ਕਰਮ, ਅਸੀਂ ਮਨ ਦੇ ਪ੍ਰਤੀ ਵੱਖਰੇ ਕਰਮ ਕਰਦੇ ਹਾਂ ਤੇ ਆਪਣੇ ਸਰੀਰਕ ਰੂਪ 'ਚ ਵੱਖਰੇ ਕਰਮ ਕਰਦੇ ਹਾਂ ਤੇ ਬਚਨਾਂ ਦੇ ਪੱਖ ਤੋਂ, ਜ਼ੁਬਾਨ ਦੇ ਪੱਖ ਤੋਂ ਵੱਖਰੇ ਕਰਮ ਕਰਦੇ ਹਾਂ ਤੇ ਸਾਰੇ ਕਾਊਂਟ ਹੁੰਦੇ। ਤੇ ਪਰਮਾਤਮਾ ਜਿਹੜਾ ਉਹਨੇ ਹਰ ਚੀਜ਼ ਦਾ ਰਿਜ਼ਲਟ ਬਣਾ ਕੇ ਤੁਹਾਡੇ ਹੱਥ 'ਚ ਦਿੱਤਾ, ਤੁਹਾਨੂੰ ਸਹੀ ਗਲਤ ਦੀ ਚੁਆਇਸ ਤੁਹਾਡੇ ਹੱਥ 'ਚ ਸੁਤੰਤਰ ਰੱਖਿਆ ਤੇ ਉਹਦਾ ਰਿਜ਼ਲਟ।